ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦਸਵੀਂ ਪਾਸ ਲਈ ਖੁਸ਼ਖਬਰੀ ਆ ਚੁੱਕੀ ਹੈ। ਦਸਵੀਂ ਪਾਸ ਲਈ ਲੈ ਕੇ ਆਏ ਹਾਂ ਜੀ ਪਲੇਸਮੈਂਟ ਕੈਂਪ। ਦਸਵੀਂ ਪਾਸ ਉਮੀਦਵਾਰਾਂ ਲਈ ਸੁਨਹਿਰੀ ਮੌਕਾ ਜੀ। ਪੋਸਟਾਂ ਦੀ ਗਿਣਤੀ ਹੈਗੀ ਆ ਨੱਬੇ। ਜਲਦੀ ਤੋਂ ਜਲਦੀ ਪਲੇਸਮੈਂਟ ਕੈਂਪ ਵਿੱਚ ਭਾਗ ਲਓ ਅਤੇ ਆਪਣਾ ਸੁਪਨਾ ਪੂਰਾ ਕਰੋ ਜੌਬ ਹਾਸਲ ਕਰਨ ਦਾ ਜੀ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਜ਼ਰੂਰ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, NOTIFICATION ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਸ ਟੈਲੀਗ੍ਰਾਮ ਚੈਨਲ ਅਤੇ WhatsApp channel ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਹੈ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ ਹੈ, NOTIFICATION ਆਉਂਦਾ ਉਸ ਦੀ ਪੀਡੀਐਫ ਫਾਈਲ ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪਲੇਸਮੈਂਟ ਕੈਂਪ ਲੱਗਣ ਜਾ ਰਿਹਾ ਜੀ, ਜਿਸ ਦੇ ਵਿੱਚ ਰਕਸ਼ਾ ਰਕਸ਼ਾ ਸਿਕਿਉਰਿਟੀ ਸਰਵਿਸਿਜ਼ ਲਿਮਟਿਡ ਦੇ ਵੱਲੋਂ ਸਿਕਿਉਰਿਟੀ ਗਾਰਡ ਦੀਆਂ ਪੋਸਟਾਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਨੱਬੇ ਗਿਣਤੀ ਹੈਗੀ ਹੈ ਜੀ ਪੋਸਟਾਂ ਦੀ। ਘੱਟੋ ਘੱਟ ਯੋਗਤਾ ਹੈਗੀ ਹੈ ਦਸਵੀਂ ਪਾਸ। ਪੰਦਰਾਂ ਹਜ਼ਾਰ ਤੋਂ ਬਾਈ ਹਜ਼ਾਰ ਤਨਖਾਹ ਪ੍ਰਤੀ ਮਹੀਨਾ ਦਿੱਤੀ ਜਾਵੇਗੀ। ਅਠਾਰਾਂ ਤੋਂ ਪੈਂਤੀ ਸਾਲ ਹੈਗੀ ਹੈ ਜੀ ਏਜ ਲਿਮਟ ਅਤੇ ਕੁੜੀਆਂ ਲਈ ਅਠਾਰਾਂ ਤੋਂ ਅਠਾਈ ਸਾਲ, ਮੁੰਡਿਆਂ ਲਈ ਅਠਾਰਾਂ ਤੋਂ ਪੈਂਤੀ ਸਾਲ, ਕੁੜੀਆਂ ਲਈ ਅਠਾਰਾਂ ਤੋਂ ਅਠਾਈ ਸਾਲ। ਮੁੰਡਿਆਂ ਲਈ ਕੱਦ ਘੱਟੋ ਘੱਟ ਪੰਜ ਫੁੱਟ ਛੇ ਇੰਚ ਹੋਣਾ ਚਾਹੀਦਾ ਤੇ ਕੁੜੀਆਂ ਲਈ ਘੱਟ ਤੋਂ ਘੱਟ ਘੱਟੋ ਘੱਟ ਪੰਜ ਫੁੱਟ ਹੋਣਾ ਚਾਹੀਦਾ ਹੈ। ਇਹ ਪਲੇਸਮੈਂਟ ਕੈਂਪ ਕਿੱਥੇ ਲੱਗੇਗਾ? ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਹੈਗਾ ਜੀ, ਸੁਵਿਧਾ ਕੇਂਦਰ ਦੇ ਉੱਪਰ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮਾਨਸਾ ਵਿਖੇ। ਤਿੰਨ ਜੁਲਾਈ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਵਾਲੇ ਦਿਨ ਸਵੇਰੇ ਦਸ ਵਜੇ ਤੁਹਾਡੀ ਇੰਟਰਵਿਊ, ਯਾਨੀ ਕਿ ਪਲੇਸਮੈਂਟ ਕੈਂਪ ਤੇ ਪਹੁੰਚਣਾ ਯਕੀਨੀ ਹੋਵੇਗਾ ਤੁਹਾਡਾ। ਪ੍ਰਿਆਰਥੀਆਂ ਕੋਲ ਆਪਣਾ ਰਿਜ਼ਿਊਮੇ, ਵਿੱਦਿਅਕ ਯੋਗਤਾ ਦੇ ਸਾਰੇ ਦਸਤਾਵੇਜ਼ ਦੀਆਂ ਫੋਟੋਕਾਪੀਆਂ, ਜਾਤੀ ਸਰਟੀਫਿਕੇਟ ਹੋਣਾ ਲਾਜ਼ਮੀ ਹੈ। ਪ੍ਰਿਆਰਥੀ ਸਰੀਰਕ ਤੌਰ ਤੇ ਫਿੱਟ ਹੋਣਾ ਜ਼ਰੂਰੀ ਹੈਗਾ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਨੰਬਰ ਹੈਗੇ ਜੀ ਅਠਾਨਵੇਂ ਸੱਤ ਸੌ ਗਿਆਰਾਂ ਤਰਾਨਵੇਂ ਇੱਕ ਸੌ ਤੀਹ, ਚੁਰਾਨਵੇਂ ਛੇ ਸੌ ਇਕਤਾਲੀ ਅਠੱਤਰ ਜ਼ੀਰੋ ਤੀਹ ਦੇ ਉੱਤੇ ਸੰਪਰਕ ਕਰ ਸਕਦੇ ਹੋ। ਇਹ NOTIFICATION ਜਾਰੀ ਕੀਤਾ ਗਿਆ ਜੀ District Bureau of Employment and Enterprises ਦੇ ਵੱਲੋਂ। ਇਹ ਸੀ ਅੱਜ ਦਾ NOTIFICATION। ਜਲਦੀ ਤੋਂ ਜਲਦੀ ਇਸ ਪਲੇਸਮੈਂਟ ਦਾ ਕੈਂਪ ਦਾ ਲਾਭ ਲਓ ਤੇ ਰੁਜ਼ਗਾਰ ਹਾਸਲ ਕਰੋ, ਬਹੁਤ ਵਧੀਆ ਮੌਕਾ। ਇਹ ਸੀ ਅੱਜ ਦਾ NOTIFICATION। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।